ਨਾਖੂਨ ਦੇ ਇਨਫੈਕਸ਼ਨ ਤੋਂ ਕਿੰਜ ਬਚਿਆ ਜਾ ਸਕਦਾ ਏ ਤੇ ਇਹਦਾ ਇਲਾਜ ਕੀ ਏ? ਨਾਖੂਨ ਦਾ ਇਨਫੈਕਸ਼ਨ, ਜਿਹਨੂੰ ਤਿੱਬੀ ਜ਼ੁਬਾਨ ਵਿੱਚ ਓਨੀਕੋਮਾਈਕੋਸਿਸ ਆਂਹਦੇ ਨੇ, ਇੱਕ ਫੰਗਸ ਦੀ ਵਜ੍ਹਾ ਤੋਂ ਹੁੰਦਾ ਏ, ਜਿਹਦੇ ਨਾਲ ਨਹੁੰ ਬਦਰੰਗ ਤੇ ਮੋਟਾ ਹੋ ਕੇ ਲਹਿ ਜਾਂਦਾ ਏ। ਇਹਦੀ ਵਜ੍ਹਾ ਤੋਂ ਪੀੜ ਵੀ ਹੁੰਦੀ ਏ ਤੇ ਜ਼ਾਹਿਰੀ ਤੌਰ ਤੇ ਸ਼ਰਮਿੰਦਗੀ ਦਾ ਬਾਇਸ ਵੀ ਬਣਦਾ ਏ। ਅਗਰ ਇਹਦਾ ਇਲਾਜ ਨਾ ਕੀਤਾ ਜਾਏ ਤੇ ਇਹ ਨਹੁੰ ਤੇ ਪੈਰਾਂ ਦੀ ਉਂਗਲੀਆਂ ਨੂੰ ਮੁਸਤਕਿਲ ਨੁਕਸਾਨ ਪਹੁੰਚਾ ਸਕਦਾ ਏ। ਲੇਕਿਨ ਸੰਗੀਨ ਮਸਲੇ ਆਮ ਤੌਰ ਤੇ ਬਜ਼ੁਰਗਾਂ ਜਾਂ ਘੱਟ ਕੁੱਵਤ ਮੁਦਾਫਿਅਤ ਆਲੇ ਲੋਕਾਂ ਵਿੱਚ ਹੀ ਹੁੰਦੇ ਨੇ। ਓਨੀਕੋਮਾਈਕੋਸਿਸ ਹੱਥ ਤੇ ਪੈਰ ਦੋਵਾਂ ਦੀ ਉਂਗਲੀਆਂ ਨੂੰ ਮੁਤਾਸਿਰ ਕਰ ਸਕਦਾ ਏ, ਲੇਕਿਨ ਪੈਰਾਂ ਦੀ ਉਂਗਲੀਆਂ ਮੁਤਾਸਿਰ ਹੋਣ ਦੀ ਸ਼ਰ੍ਹਾ ਜ਼ਿਆਦਾ ਏ। ਇਹਨਾਂ ਤਮਾਮ ਮਸਲਿਆਂ ਤੋਂ ਬਚਣ ਵਾਸਤੇ ਤੁਸੀ ਕੀ ਕਰ ਸਕਦੇ ਓ? ਸਭ ਤੋਂ ਪਹਿਲਾਂ ਤੰਗ ਤੇ ਬੰਦ ਜੁੱਤੀ ਨਾ ਪਾਓ। ਅਗਰ ਤੁਹਾਨੂੰ ਇਹ ਇਨਫੈਕਸ਼ਨ ਹੋ ਜਾਂਦਾ ਏ ਤੇ ਆਪਣੇ ਜੁੱਤੇ ਖੁੱਲ੍ਹੇ, ਹਵਾਦਾਰ ਰੱਖੋ। ਅਗਰ ਬੰਦ ਜੁੱਤੇ ਇਸਤੇਮਾਲ ਕਰਦੇ ਓ ਤੇ ਫਿਰ ਉਹਦੇ ਨਾਲ ਕਾਟਨ ਦੀ ਜੁਰਾਬਾਂ ਇਸਤੇਮਾਲ ਕਰੋ। ਨੰਬਰ 3, ਪੈਰਾਂ ਨੂੰ ਹਤੁਲ ਇਮਕਾਨ ਖੁਸ਼ਕ ਰੱਖੋ। ਆਪਣਾ ਨਹੁੰ ਕਟਰ ਕਿਸੇ ਨੂੰ ਇਸਤੇਮਾਲ ਕਰਨ ਵਾਸਤੇ ਨਾ ਦਿਓ, ਚਾਹੇ ਤੁਹਾਨੂੰ ਯਕੀਨ ਹੋਏ ਕਿ ਉਹ ਇਸ ਬਿਮਾਰੀ 'ਚ ਮੁਬਤਲਾ ਨਹੀਂ, ਕਿਉਂਕਿ ਕਦੀ-ਕਦੀ ਇਹ ਬਿਮਾਰੀ ਮੌਜੂਦ ਹੋ ਕੇ ਵੀ ਜ਼ਾਹਿਰ ਨਹੀਂ ਹੁੰਦੀ। ਆਪਣੀ ਜੁੱਤੀ ਨੂੰ ਐਲਕੋਹਲ ਨਾਲ ਵਕਤਨ ਫਵਕਤਨ ਸਾਫ਼ ਕਰਦੇ ਰਹੋ ਤੇ ਆਪਣੇ ਪੈਰ ਅਵਾਮੀ ਗੁਸਲਖਾਨਿਆਂ 'ਚ ਨਾ ਧੋਵੋ। ਗੈਰ ਲਾਇਸੈਂਸ ਸ਼ੁਦਾ ਸੈਲੂਨ ਤੇ ਵੀ ਆਪਣੇ ਪੈਰਾਂ ਦਾ ਟਰੀਟਮੈਂਟ ਨਾ ਕਰਾਓ। ਅਗਰ ਤੁਹਾਨੂੰ ਇਹ ਇਨਫੈਕਸ਼ਨ ਹੋ ਜਾਂਦਾ ਏ ਤੇ ਤੁਸੀ ਇਲਾਜ ਵਾਸਤੇ ਕੀ ਕਰ ਸਕਦੇ ਓ? ਸਭ ਤੋਂ ਪਹਿਲਾਂ ਮਲਮ ਜਾਂ ਕਰੀਮ ਇਸਤੇਮਾਲ ਕਰੋ ਜਿਹਦੇ 'ਚ ਸਾਈਕਲੋਪਾਇਰੌਕਸ ਜਾਂ ਐਫੀਨੋਕੋਨਾਜ਼ੋਲ ਹੋਵੇ। ਇਹ ਫੰਗਸ ਨੂੰ ਖ਼ਤਮ ਕਰਦੀ ਏ। ਨੰਬਰ 2, ਤੁਸੀ ਆਪਣੇ ਨਹੁੰ ਨੂੰ ਚੰਗੀ ਤਰ੍ਹਾਂ ਸਾਫ਼ ਤੇ ਖੁਸ਼ਕ ਕਰਕੇ ਮੁਤਾਸਰਾ ਹਿੱਸੇ ਤੇ ਦਵਾਈ ਲਾਓ ਤੇ ਗੌਜ਼ ਨਾਲ ਉਹਨੂੰ ਕੱਜ ਦਿਓ ਤਾਂ ਕਿ ਜ਼ਿਆਦਾ ਦੇਰ ਤੱਕ ਦਵਾਈ ਦਾ ਅਸਰ ਰਵੇ। ਇਲਾਜ ਸ਼ੁਰੂ ਕਰਨ ਤੋਂ ਬਾਅਦ ਮੁਤਵਾਤਰ ਰੋਜ਼ਾਨਾ ਇੱਕ ਹਫ਼ਤੇ ਤੱਕ ਇਹਦਾ ਇਸਤੇਮਾਲ ਕਰੋ। ਇਹਦੇ ਵਾਸਤੇ ਬਿਹਤਰੀਨ ਵੇਲਾ ਰਾਤ ਸੌਣ ਵੇਲੇ ਲਾਉਣ ਦਾ ਏ, ਕਿਉਂਕਿ ਉਦੋਂ ਘੱਟ ਤੋਂ ਘੱਟ 6 ਘੰਟੇ ਤੱਕ ਤੁਸੀ ਜੁੱਤੀ ਤੋਂ ਪਾਕ ਰਹਿ ਕੇ ਦਵਾਈ ਦਾ ਅਸਰ ਕਾਇਮ ਰੱਖ ਸਕਦੇ ਓ। ਅਗਰ ਤੁਹਾਨੂੰ ਲੱਗੇ ਕਿ ਫਰਕ ਨਹੀਂ ਪੈ ਰਿਹਾ ਜਾਂ ਸੁਰਖੀ ਤੇ ਪੀਪ ਲੱਗ ਰਹੀ ਏ ਤੇ ਆਪਣੇ ਮੁਆਲਿਜ ਨਾਲ ਰਾਬਤਾ ਕਰੋ।